ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਦਾ Sonu Dhaliwal ਵੀਰੇ, ਤੇ ਅੱਜ ਚੱਲੇ ਆ ਸ਼ੂਟ ਤੇ। ਬਾਕੀ ਤੁਹਾਨੂੰ ਦਿਖਾਉਨੇ ਆ, ਗੁਰਦੀਪ ਆ ਰਿਹਾ, ਆਇਓ। ਆਓ, ਆ ਗਿਆ ਗੁਰਦੀਪ। ਅੱਛਾ, ਸਣੀ ਹੁਣੀ ਕੈਨੀਆਂ ਚੱਕੀ ਜਾਂਦੇ ਨੇ ਸਵੇਰੇ ਸਵੇਰੇ। ਆ ਗਿਆ ਗੁਰਦੀਪ, ਦਿਖਾਉਣੇ ਅੱਗੇ ਤੁਹਾਨੂੰ। ਆਇਓ। ਕਿੱਧਰ ਮੂੰਹ ਚੱਕਿਆ ਤੂੰ? ਕੈਨੀ ਕਿੱਧਰ ਰੱਖੀ ਫਿਰਦਾ ਮੇਰੇ?
ਦੁੱਧ ਵਾਲੀ। ਚੱਲ ਠੀਕ ਆ।
ਚੱਲ ਠੀਕ ਆ, ਸਿੱਧੇ ਹੀ ਕੱਢ ਦੇ। ਆ ਪਹੁੰਚ ਗਏ ਸ਼ੂਟ ਤੇ, ਤੇ ਇੱਧਰ ਆਉਂਦਾ ਗੁਰਦੀਪ। ਇੱਧਰ ਸਾਡੇ ਐਸਐਚਓ ਸਾਹਿਬ ਆਪਣੀ ਯੂਨੀਫਾਰਮ ਚ ਆ ਰਹੇ ਨੇ। ਆ ਭੁੱਲਰ ਸਾਹਿਬ।
ਓਏ ਬਹਿਰੂਪੀ, ਸਤਿ ਸ੍ਰੀ ਅਕਾਲ ਜੀ।
ਨਹਿਰ ਤੇ ਖੜੇ ਆ, ਤਿਆਰ ਹੋ ਕੇ ਦਿਖਾਉਣਾ ਤੁਹਾਨੂੰ। ਬਾਕੀ ਹੁਣ ਲੇਟ ਅਸੀਂ ਹੋਏ ਪਿਆ ਪਹਿਲੀ, ਮਿਲਦੇ ਆ ਚਲੋ।
ਐਮਐਲਏ ਦੀ ਕਾਲ ਵਾਲਾ ਲੈ ਲਓ ਉਰੀ, ਜਾਨੂੰ ਮੁੰਡੇ ਆਉਂਦੇ ਨੇ ਪਿੱਛੇ ਲੱਗ ਕੇ ਗੱਡੀ ਨਾਲ। ਹਾਂ, ਲੱਗ ਜਾਓ, ਲੈ ਲਓ ਐਮਐਲਏ ਨਾਲ ਕਾਲ।
ਲਓ ਜੀ, ਆਪਾਂ ਖੜੇ ਆ ਸ਼ੂਟ ਤੇ। ਇੱਧਰ ਆਪਣਾ ਗੁਰਦੀਪ, ਇੱਧਰ ਭੁੱਲਰ, ਇੱਧਰ ਐਸਐਚਓ ਸਾਹਿਬ, ਇੱਧਰ ਜੌਲੀ ਐਲ ਵੀ ਬੈਠਾ। ਜੌਲੀ ਓਏ।
ਲੁੱਗੇ ਸਾਰੇ ਤੁਸੀਂ ਨਾ।
ਲਓ ਜੀ ਮਹਾਰਾਜ, ਤੁਹਾਨੂੰ ਲੁਕੋ ਕੇ ਆਪਾਂ ਕਾਹਦੇ ਜੋਗੇ ਆ।
ਹਾਂ।
ਤੇ ਸ਼ੂਟ ਚੱਲਦਾ, ਕਿਵੇਂ ਚੱਲ ਰਿਹਾ ਸ਼ੂਟ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਬਾ ਠੀਕ ਆ। ਹੋਰ ਭੁੱਲਰਾ?
ਇਹ ਸਾਡੇ ਭੁੱਲਰ ਸਾਹਿਬ ਨੇ।
ਸਕਸੈਸਫੁਲ ਹੋਇਆ ਮੇਲਾ ਪੂਰਾ ਸਕਸੈਸਫੁਲ ਹੋਇਆ ਪਿਆ। ਹੋਰ ਨਾ ਹੋਊਗਾ ਜੀ ਭੈਣ।
ਬੰਦਾ ਥੋੜਾ ਜਿਹਾ ਗਲਤ ਹੈ ਜੀ ਗੁਰਦੀਪ।
ਤੂੰ ਕਾਹਦਾ ਸੁੱਜਿਆ ਬੈਠਾ?
ਅਲਝਾਵੀਆਂ ਗੱਲਾਂ ਕਰਦਾ ਜੀ। ਅਸੀਂ ਕੈਮਰਾ ਲੱਗੇ ਆ, ਰੱਖ ਦੇ ਯਾਰ ਗੱਡੀ 'ਚ।
ਕਾਸ ਬਾਈ ਜਿੰਦਾਬਾਦ।
ਉਹ ਤਾਂ ਭੈਣੇ ਹੈਗਾ, ਪਰ ਉਹਦੀ ਜਿਹੜੀ ਅਸਲ 'ਚ ਪ੍ਰੋਬਲਮ ਹੈਗੀ ਆ ਕਿ ਬਈ ਉਹ ਉਹ ਕਹਿ ਨਹੀਂ, ਉਹ ਸਟੈਂਡ ਨਹੀਂ ਲੈਂਦੀ ਹੈਗੀ, ਤੇ ਸਟੈਂਡ ਨਹੀਂ ਲੈਂਦੀ, ਉਹ ਉਹਦੀ ਆਪਣੀ ਜ਼ਿੰਦਗੀ ਖਰਾਬ।
ਮੇਰਾ ਭਰਾ ਹੈ।
ਕੋਈ ਵੀ ਕੋਈ ਵੀ ਗਲਤੀ ਨਹੀਂ।
ਨਹੀਂ ਨਹੀਂ ਵੀਰੇ।
ਕੋਈ ਵੀ ਗਲਤੀ ਹੋਵੇ ਮਾਫ ਕਰ ਦਿਓ। ਕੋਈ ਗਲਤੀ ਹੋਵੇ, ਕੋਈ ਗਲਤੀ ਹੋਵੇ ਮਾਫ ਕਰ ਦਿਓ ਬਾਈ ਨੂੰ। ਕੋਈ ਵੀ ਗਲਤੀ ਹੋ ਜੇ ਮਾਫ ਕਰ ਦਿਓ।
ਜਿੱਧਰ ਸੀਗੇ ਉੱਧਰ ਹੋ ਜਾਓ।
ਚੱਕੋ ਚੱਕੋ।
ਓਕੇ ਕੱਟ। ਆਇਓ ਬਾਈ।
ਤਿੰਨ ਜਣੇ ਨਹੀਂ ਸੀ ਬਾਈ।
ਓਏ।
ਦੇਖੀ ਨਹੀਂ ਇਹਨਾਂ ਦਾ ਹਜੇ।
ਲਓ ਜੀ, ਰੋਟੀਆਂ ਚੱਲਦੀਆਂ ਨੇ, ਖਾ ਰਹੇ ਆ।
ਹਾਂ, ਦੇਖ ਲਿਆ।
ਸੋਨੂ ਹੁਣੀ ਖਾ ਕੇ ਵਿਹਲੇ ਹੋ ਗਏ।
ਦੇਖਣਾ ਨਹੀਂ, ਦੇਖਣਾ ਬਣਦਾ ਹੈਗਾ।
ਇਹਦੇ ਮੂੰਹ ਚ ਉਹਨੇ ਦੇਖਿਆ ਭਾਈ, ਉਹਨੇ ਮੈਨੂੰ ਹੁਣੇ ਲੱਭਣਾ, ਮੈਨੂੰ ਨਹੀਂ ਭੇਜਦਾ।
ਸੋਨੂ ਕਹਿੰਦਾ ਬੋਲੋ ਕਹਿੰਦਾ।
ਇਹ ਰਿਵਰਸ ਲਾਉਣੀ ਆ,
ਇਹ ਰਾਤ ਨੂੰ ਸੌ ਵਜੇ ਨੂੰ ਭੇਜਦਾ।
ਹਾਂਜੀ ਹਾਂਜੀ
ਇਹ ਰਿਵਰਸ ਲਾਉਣੀ ਆ, ਠੀਕ ਹੈ ਨਾ?
ਮੈਂ ਸੌ ਦੇ ਸੋਈ ਡਿਲੀਟ ਮਾਰ ਦਿੰਦਾ, ਮੈਨੂੰ ਪਤਾ ਵੀ ਪੈਗ ਲੱਗਿਆ ਹੋਣਾ ਤੇ ਪੈਗ ਲਾ
ਹਾਂ ਹਾਂ ਹਾਂ
ਕੀ ਕਹਿੰਦਾ, ਕੀ ਕਹਿੰਦਾ ਬਈ, ਕੀ ਕਹਿੰਦਾ?
ਕੇ ਬਹੁਤ ਕੁਝ ਬੋਲੀ ਜਾਂਦਾ ਹੁੰਦਾ, ਤੂੰ ਯਾਦ ਨਹੀਂ ਕਰਦਾ, ਐ ਨਹੀਂ ਕਰਦਾ, ਭਾਈ ਨਹੀਂ ਰਿਹਾ ਤੂੰ ਦਾ।
ਅੱਛਾ, ਹੁਣ ਜਿੱਦੋਂ ਸ਼ੂਟ ਹੋਊਗਾ ਉਹਦੀ ਯਾਦ ਕਰੂਗਾ ਨਾ।
ਨਹੀਂ, ਉਦਾਂ ਸਾਡੀ ਪਰਸਨਲ ਕਨਵਰਸੇਸ਼ਨ
ਉਦਾਂ ਵੀ ਸਾਡੇ ਪਰਸਨਲ ਬਹੁਤ ਗੱਲਾਂ ਨੇ।
ਨਹੀਂ, ਉਹ ਵੀ ਛੱਡ, ਜਿਹੜੀ ਅਸਲ ਗੱਲ ਹੈ ਵੀ।
ਜਿਹੜਾ ਰਾਜਾ ਜਿਹੜਾ ਰਾਜਾ ਰਾਣੀ ਕੁੱਟਣ ਵਾਲੀ ਗੱਲਾਂ ਨੇ ਵੀ ਰਾਜਾ
ਪਰਸੋਂ ਅਸੀਂ ਪਰਸੋਂ ਵੀ ਪਰਸਨਲ ਕੁਝ ਬਣਾ ਲਿਆ
ਹਾਂ ਜੀ ਜੋਲੀ
ਉਹ ਗੱਲਾਂ ਨਹੀਂ ਨਾ ਪਤਾ ਤੁਹਾਨੂੰ ਸਾਡੀਆਂ ਰਾਜ ਵਾਲੀਆਂ ਗੱਲਾਂ।
ਇੱਕ ਸੌ ਮੈਸੇਜ ਆ ਜਾਂਦਾ ਬਾਪੂ ਜੀ, ਇੱਕ ਸੌ ਮੈਸੇਜ ਆ ਜਾਂਦਾ ਰਾਤ ਨੂੰ।
ਆ ਗਿਆ ਨੀ ਯਾਰ। ਲਓ ਜੀ, ਰੋਟੀ ਖਾ ਕੇ ਹਟੇ ਆ ਤੇ ਹੁਣ ਜਾਣਾ ਸ਼ੂਟ ਤੇ ਪਾਸੇ।
ਮੈਂ ਇੱਕ ਨਹੀਂ ਦੇਖਦਾ, ਡਿਲੀਟ ਮਾਰ ਕੇ ਨੂੰ ਫੋਨ ਲਾਇਆ, ਯਾਰ ਕੀ ਫੁੱਦੂ ਗੱਲਾਂ ਨੇ। ਚੱਲੀਏ, ਰੈਡੀ? ਆ ਜਾਓ ਭਾਜੀ, ਚਲੋ।
ਇਹ ਚੱਕ ਲੈ ਇੱਥੇ ਆ।
ਚਲਿਏ, ਚਾਹ ਪੀ ਲਵਾਂਗੇ? ਨਹੀਂ
ਨਹੀਂ ਨਾ, ਚਾਹ ਨਹੀਂ ਪੀਣੀ।
ਤੁਸੀਂ ਤਾਂ ਪੀ ਲਓ, ਤੁਹਾਡਾ ਨਹੀਂ ਹੈਗਾ ਜੇ।
ਤੁਸੀਂ ਆਓ ਆਰਾਮ ਨਾਲ ਚਾਹ ਪੀ।
ਤੁਸੀਂ ਪੀ ਕੇ ਦਸ ਪੰਜ ਦਸ ਮਿੰਟ ਤੱਕ ਆ ਜਾਓ। ਹਾਂ, ਨਾਲ ਤੁਸੀਂ ਰਹੋ ਮਹਾਰਾਜ।
ਭਾਈ, ਥੱਲੇ ਥੱਲੇ ਖੋਲ ਲਵਾ ਲਓ, ਆਵਾਜ਼ ਬਾਹਰ ਨਹੀਂ ਜਾਊਗੀ।
ਆ ਜਾਓ, ਆ ਜਾਓ।
ਸਾਊਂਡ ਪ੍ਰੂਫ ਕਰਾ ਲਓ, ਐਡਾ ਜਿਹਾ ਮੋਟਾ ਲਵਾ।
ਲਓ ਜੀ, ਜੋਲੀ ਐਲ ਐਲ ਵੀ ਲੱਗਿਆ ਪਿਆ ਇੱਧਰ ਲਾਈਟਾਂ ਲਾਉਣ ਦਿਨ ਦਿਹਾੜੇ। ਸਮਾਨ ਖਾ ਲਿਆ ਵੱਧ, ਕਹਿੰਦਾ ਦਿਨ ਦਿਹਾੜੇ ਲਾਈਟਾਂ ਲਾਉਣੀਆਂ ਨੇ। ਇੱਧਰ ਆਕਾਸ਼ ਲੱਗਿਆ ਆਪਣਾ ਵੀਰ। ਹਾਂ ਯੋਲੀ, ਕੁਝ ਵਿਚਾਰ ਦੇਣ।
ਉਹ ਖੜਾ ਜੀ ਵਿਹਲਾ, ਅਸੀਂ ਇਹਨੂੰ ਕਹਾ ਕੰਮ ਕਰਾ ਦੋ, ਸਾਲਾ ਕੰਮ ਕਰਾ ਕੇ ਰਾਜੀ ਨਹੀਂ ਹੈਗਾ। ਇੱਧਰ ਜੱਸੀ ਵੀ ਸਾਡਾ ਗੁੱਸਾ ਹੋਇਆ ਪਿਆ ਸਾਡੇ ਨਾਲ।
ਸਾਡਾ ਬਾਈ ਗੁਰਵਿੰਦਰ ਦਾ ਬ੍ਰਦਰ ਖੜਾ ਇੱਧਰ ਵੀਰ।
ਕਹਿੰਦਾ ਨਵੇਂ ਕਹਿੰਦਾ ਨਵੇਂ ਬੰਦੇ ਮਿਲ ਗਏ, ਕਹਿੰਦਾ ਤੁਸੀਂ ਬੁਲਾਉਂਦੇ ਨੀ, ਕਹਿੰਦਾ ਪਿੱਛੇ ਛੱਡੇ।
ਬੁਲਾਉਂਦੇ ਨਹੀਂ, ਬੁਲਾਉਂਦੇ ਨਹੀਂ, ਮੈਂ ਇਕੱਲਾ ਆ ਡੱਡ ਪਿੱਛੋਂ ਆਪਾਂ ਇਕੱਠੇ ਆਉਨੇ ਆ।
ਕਹਿੰਦਾ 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 ਮੈਨੂੰ ਕਹਿੰਦਾ ਮੈਨੂੰ ਪਿੱਛੇ ਛੱਡ ਆਏ ਤੁਸੀਂ।
ਹਾਂ ਫਿਰ ਮੈਂ ਇਕੱਲਾ ਆਇਆ ਯਾਰ, ਇਹ ਥੋੜੋ ਹੁੰਦਾ ਹੈ ਭੈਣ ਚੋ, ਜੇ ਮੈਂ ਰਾਹ ਭੁੱਲ ਜਾਂਦਾ ਉੱਥੇ।
ਤੈਨੂੰ ਛੱਡ ਕੇ ਮੈਂ ਸ਼ੂਟ ਖੜਾਉਣਾ ਸੀ ਨੇ।
ਹੋਰ ਯਾਰ,
ਹਾਂ ਆਕਾਸ਼ ਬਾਈ, ਲੱਤ ਠੀਕ ਆ? ਲੱਤ ਠੀਕ ਆ ਆਕਾਸ਼ ਬਾਈ? ਇੱਧਰ ਆਪਣਾ ਬਾਈ ਸਮੀਰ ਆਇਆ ਪਿਆ ਅੱਜ ਸ਼ੂਟ ਤੇ, ਤੇ ਇੱਕ ਲ- ਲੰਗੌੜ ਸਾਲੀ ਉੱਧਰ ਖੜੀ ਆ। ਤੇ ਆਜੋ ਬਾਈ, ਅੱਗੇ ਦਿਖਾਉਣੇ ਆ ਕੀ ਸਿਸਟਮ ਆ। ਜੌਲੀ, ਕੀ ਹਾਲ ਆ?
ਜੋਲੀ ਹੋਣੀ ਲੱਗੇ ਹੋਏ ਨੇ ਕੰਮ ਤੇ, ਸੋਨੂੰ ਹੋਣੀ ਵਿਹਲੇ ਬਲੌਗ ਬਣਾਈ ਜਾਂਦੇ ਨੇ।
ਬਣਾਵਾਂਗੇ ਵੀਰੇ, ਬਣਾਵਾਂਗੇ, ਹੁਣ ਤਾਂ ਬਲੌਗ ਆਇਆ ਕਰਨਗੇ।
ਬਲੌਗ ਇਹ ਆਇਆ ਕਰਨਗੇ ਉਸਤਾਦ ਜੀ।
ਹੋਰ
ਬੜਾ ਕਰਦੇ ਭਾਜੀ।
ਸੇਕ ਤੇ ਲਾਣਾ ਸਾਰਾ।
ਅੱਛਾ, ਮੰਗਾ ਲਈ, ਬਾਕੀ ਮੰਗਾ ਲਈ ਆ ਭਾਜੀ,
ਇਹਨੂੰ ਤੇਜ਼ ਕਰ ਯਾਰ।
ਕਿਆ?
ਮੰਗਾ ਲਈ।
ਹਾਂ ਹਾਂ।
ਆਪਣਾ ਵੀਰ ਹੋਣ ਲੱਗਾ ਸੋਨੂੰ ਬਾਈ ਤਿਆਰ। ਹਾਂਜੀ ਬਾਈ ਜੀ, ਓਕੇ ਰਿਪੋਰਟਾਂ। ਵੀਰ ਆਪਣਾ ਗੋਪੀ ਬੈਠਾ ਲੱਗੀ ਆ।
ਯਾਰ ਹਾਂ।
ਅੱਜ ਫੇਰ ਸ਼ੂਟ ਤੇ ਮਿਲਿਆ ਵੀਰ ਉਹਨਾਂ ਨੂੰ।
ਨਹੀਂ, ਵੈਸੇ ਲਾ
ਹਾਂ ਹਾਂ ਹਾਂ, ਆਪਣੀ
ਇੱਧਰ ਆਪਣਾ ਬਾਈ।
ਹੈ ਤਾਂ ਕੁਛ ਕ੍ਰੀਏਟੀਵਿਟੀ ਹੈ।
ਕ੍ਰੀਏਟੀਵਿਟੀ ਦਾ, ਕ੍ਰੀਏਟੀਵਿਟੀ, ਹਾਂ।
ਹਾਂਜੀ, ਆਪਾਂ ਆ ਗਏ ਖੰਨੇ ਲੋਕੇਸ਼ਨ ਕੌੜੀ ਸਰਹੰਦ। ਆਪਾਂ ਸ਼ੂਟ ਨਿਬੇੜਾ ਇੱਥੇ ਬਾਈ, ਉਧਰ ਸ਼ੂਟ ਚੱਲ ਰਿਹਾ, ਇੱਧਰ ਫੋਟੋਆਂ ਹੋ ਰਹੀਆਂ। ਇੱਧਰ ਆਪਣਾ ਬਾਈ ਚੈਨ ਵਾਲਾ ਅੱਜ ਮਿਲ ਗਿਆ ਆਪਾਂ ਨੂੰ, ਸਪਾਈਸਲ ਸੱਦਿਆ, ਸਮੀਰ ਕਹਿੰਦੇ ਨੇ ਇਹਨੂੰ। ਹੋਰ ਬਾਈ, ਠੀਕ ਠਾਕ ਹੈ?
ਓਕੇ ਬ్రో, ਓਕੇ।
ਅੱਜ ਦਿਖਾਉਂਦਾ ਤੁਹਾਨੂੰ ਅੱਗੇ ਕੀ ਬਣਦਾ।
ਕਰੀ ਰੈਡੀ? ਜਲਦੀ ਤੋਂ ਪਹਿਲਾਂ।
ਵੋਟਾਂ, ਹਾਂ, ਵੋਟਾਂ ਨੇੜੇ ਆ। ਮੈਂ ਨਹੀਂ ਚਾਹੁੰਦਾ ਕਿ ਆਪੋਜੀਸ਼ਨ ਸਾਡੇ ਖਿਲਾਫ ਕੋਈ ਮੁੱਦਾ ਲੜੇ। ਔਰ ਤੇਰੀਆਂ ਇਹਨਾਂ ਗੱਲਾਂ ਕਰਕੇ।
ਹਾਂਜੀ, ਟੈਂਸ਼ਨ ਜੋ ਕੇ ਫੋਨ ਬੁਲਾ ਰਹੇ। Roll and action.
ਆ ਕਿੱਟ ਫੜਾਈਆਂ ਇੱਧਰ।
ਵੀਰਵਾਰ ਨੂੰ ਸੁਬਾਹ ਉਹਦੀ ਮੇਨ ਦਿਖਾਈ ਤੇ ਮੈਂ ਫੇਸਬੁੱਕ ਲਿੰਕ ਵੀ ਦੇਖਿਆ।
ਅਸ਼ਰ।
ਪਾਰਟੀ ਕਰੀ ਕਹਿੰਦੇ ਹੁਣ ਹਰ ਬੱਚਿਆਂ ਨੂੰ ਬਹੁਤ ਮਾੜਾ ਕੀਤਾ।
ਗੱਲ ਭਾਜੀ ਨਾਲ ਕਰ ਰਹੇ ਹੋ ਨਾ, ਉਧਰ ਦੇਖੋ। ਨਹੀਂ, ਇੱਧਰ ਹੀ ਹੈ, ਇਹਨਾਂ ਦੇ ਪਿੱਛੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੀਰ ਸੋਨੂ ਰੋਕ ਤੇ ਅੱਜ ਮੇਰੇ ਨਾਲ ਮੇਰਾ ਵੀਰ ਛੋਟਾ Sonu Dhaliwal ਤੇ ਮੇਰੇ ਵੀਰ ਨੇ ਆਪਣਾ YouTube channel ਬਣਾਇਆ Sonu Dhaliwal ਤੋਂ, ਤੇ ਪਲੀਜ਼ ਭਰਾ ਨੂੰ ਸਪੋਰਟ ਕਰੋ, ਉਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।